ਵੇਖ ਲਓ ਵੀ ਅੱਜ ਕੱਲ ਕੁੜੀਆਂ ਯਾਰ ਕਿੱਡੀਆਂ ਚਲਾਕ ਹੋ ਗਈਆਂ ਤੇ ਕੁਝ ਕੁ ਕੁੜੀਆਂ ਦੀਆਂ ਮਾਵਾਂ ਵੀ ਨਾਲ ਰਲੀਆਂ ਹੁੰਦੀਆਂ ਨੇ। ਮਾਂ ਨੂੰ ਸਾਰਾ ਪਤਾ ਸੀਗਾ ਕਿ ਮੇਰੀ ਧੀ ਕਿੱਥੇ ਖੇਹ ਖਾਂਦੀ ਆ, ਪਰ ਫਿਰ ਵੀ ਮਾਂ ਨੇ ਕਿਸੇ ਹੋਰ ਮੁੰਡੇ ਨਾਲ ਵਿਆਹ ਕਰਤਾ, ਕੁੜੀ ਨੂੰ ਘੱਲਤਾ ਕੈਨੇਡਾ ਤੇ ਕੈਨੇਡਾ ਜਾ ਕੇ ਕੁੜੀ ਆਪਦੇ ਆਸ਼ਕ ਕੋਲੇ ਇੰਗਲੈਂਡ ਭੱਜ ਗਈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਲਗਭਗ ਸਾਡੇ ਪੰਜਾਬ ਦੇ ਹਰ ਘਰ ਦੇ ਵਿੱਚ ਇੱਕੋ ਗੱਲ ਆਮ ਚੱਲਦੀ ਆ, ਹਾਏ ਕੈਨੇਡਾ, ਹਾਏ ਕੈਨੇਡਾ, ਹਾਏ ਕੈਨੇਡਾ, ਸਾਡਾ ਮੁੰਡਾ ਕੈਨੇਡਾ ਚਲਾ ਜਾਵੇ, ਸਾਡੀ ਕੁੜੀ ਕੈਨੇਡਾ ਚਲੀ ਜਾਵੇ, ਸਾਡੀ ਨੂੰਹ ਕੈਨੇਡਾ ਚਲੀ ਜਾਵੇ। ਇਹ ਕੈਨੇਡਾ ਦੇ ਲਾਲਚ ਦੇ ਵੱਸ ਪੈ ਕੇ ਬਹੁਤ ਸਾਰੇ ਲੋਕਾਂ ਨੇ ਘਰ ਪੱਟ ਲਏ, ਜ਼ਮੀਨਾਂ ਵੇਚ ਲਈਆਂ, ਡੰਗਰ ਵੱਛੇ ਵੇਚ ਲਏ, ਆਪਦੇ ਪੁੱਤ ਵੀ ਮਰਵਾ ਲਏ, ਕੁਝ ਮੁੰਡੇ ਨਸ਼ਿਆਂ ਦੀ ਭੇਟ ਚੜ੍ਹ ਗਏ। ਬਹੁਤ ਘਰ ਇਸ ਕੰਮ 'ਚ ਉਜੜੇ ਵੀ ਆ। ਕੁਝ ਕੁ ਘਰ ਵਸੇ ਆ, ਆਬਾਦ ਆ, ਜਿਨ੍ਹਾਂ ਦੇ ਘਰੇ ਸਿਆਣੀਆਂ ਕੁੜੀਆਂ ਦੇ ਪੈਰ ਪੈ ਗਏ, ਨਹੀਂ ਤਾਂ ਬਾਹਲੇ ਉਜੜੇ ਹੀ ਆ। ਇਹੋ ਜਿਹੇ ਇੱਕ ਵਿਚਾਰਾ ਕਿਸਮਤ ਦਾ ਮਾਰਿਆ ਮੁੰਡਾ, ਜਿਹਦੀ ਤੁਸੀਂ ਫੋਟੋ ਵੇਖਦੇ ਪਏ ਹੋ, ਇਹਦਾ ਨਾਮ ਹੈਗਾ ਅਮਨਦੀਪ। ਇਹਦਾ ਪਿੰਡ ਆ ਕਾਲੇ ਸੰਘਿਆਂ ਦੇ ਕੋਲੇ ਹਰੀਮਪੁਰ ਪਿੰਡ ਆ ਤੇ ਇਹ ਪੰਡਤਾਂ ਦਾ ਮੁੰਡਾ। ਚਲੋ ਜੀ, 2023 ਦੇ ਵਿੱਚ ਇਹਦਾ ਵਿਆਹ ਹੁੰਦਾ ਨਿਧੀ ਸ਼ਰਮਾ ਦੇ ਨਾਲ, ਜਿਹਦੀ ਤੁਸੀਂ ਫੋਟੋ ਵੇਖਣ ਡਏ ਹੋ। ਐਸ ਕੁੜੀ ਦੇ ਨਾਲ ਵਿਆਹ ਹੋ ਜਾਂਦਾ, 6 ਮਹੀਨੇ ਦੋਨੇ ਜੀ ਇਕੱਠੇ ਰਹਿੰਦੇ ਆ, ਲਿੱਲੇ ਪੋਪੇ ਚੱਲਦੇ ਆ, ਲਵ you love you ਸਭ ਕੁਝ ਚੱਲਦਾ ਆ। ਤੇ 6 ਮਹੀਨਿਆਂ ਬਾਅਦ ਇਸ ਕੁੜੀ ਦਾ ਕੈਨੇਡਾ ਦਾ ਵੀਜ਼ਾ ਲੱਗ ਜਾਂਦਾ। ਚਲੋ ਜੀ, ਇਹ ਨਿਧੀ ਸ਼ਰਮਾ ਕੈਨੇਡਾ ਪਹੁੰਚ ਜਾਂਦੀ ਹੈ। ਜਿਹੜਾ ਹੁਣ ਇਹ ਅਮਨਦੀਪ ਸੀਗਾ, ਇਹ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਸੀਗਾ ਤੇ ਜਿਹੜੇ ਇਹਦੇ ਫਾਦਰ ਸੀ, ਉਹ ਵੀ ਪਹਿਲਾਂ ਬਿਜਲੀ ਬੋਰਡ ਚੋਂ ਰਿਟਾਇਰ ਹੋਏ ਸੀਗੇ। ਵਧੀਆ ਪਰਿਵਾਰ ਆ। ਚਲੋ ਜੀ, ਹੁਣ ਬਾਹਰ ਚਲੀ ਗਈ ਨਿਧੀ ਸ਼ਰਮਾ। ਕੈਨੇਡਾ ਦੀ ਜਦੋਂ ਹਵਾ ਲੱਗੀ, ਕੈਨੇਡਾ ਜਦੋਂ ਪਾਣੀ ਪੀਤਾ ਤੇ ਫਿਰ ਤੁਹਾਨੂੰ ਪਤਾ ਚਮੂਣੇ ਜਿਹੇ ਲੜਦੇ ਹੀ ਹੁੰਦੇ ਆ। ਉਵੇਂ ਫਿਰ ਇਹਦੇ ਵੀ ਚਮੂਣੇ ਜਿਹੇ ਲੜਨ, ਨਿਧੀ ਸ਼ਰਮਾ ਦੇ ਚਮੂਣੇ ਜਿਹੇ ਲੜਨ ਤੇ ਚਲੋ ਜੀ, ਹੌਲੀ ਹੌਲੀ ਨੇ ਰੰਗ ਜੇ ਵਟਾਉਣੇ ਸ਼ੁਰੂ ਕਰਤੇ। ਤੇ ਹੁਣ ਜਦੋਂ ਅਮਨਦੀਪ ਨਾਲ ਫੋਨ ਤੇ ਗੱਲਾਂ ਬਾਤਾਂ ਕਰਿਆ ਕਰੇ, ਫਿਰ ਬੰਦੇ ਨੂੰ ਪਤਾ ਲੱਗ ਹੀ ਜਾਂਦਾ ਵੀ ਹੁਣ ਕਿਹੜੀ ਟੋਨ 'ਚ ਬੋਲਦੀ ਆ, ਕਿਵੇਂ ਬੋਲਦੀ ਆ। ਕਦੇ ਕਦੇ ਤਾਂ ਖੁਸ਼ ਹੋ ਕੇ ਬੋਲਿਆ ਕਰੇ ਤੇ ਕਦੇ ਕਦੇ ਵੱਢ ਖਾਣ ਨੂੰ ਪਿਆ ਕਰੇ। ਅਮਨਦੀਪ ਨੇ ਐ ਸੋਚ ਲਿਆ ਵੀ ਚੱਲ ਉੱਥੇ ਕੰਮ ਦਾ ਸਟ੍ਰੈਸ ਹੁੰਦਾ ਵੀ ਕਈ ਵਾਰੀ ਤਾਂ ਮੂਡ ਆਫ ਹੁੰਦਾ, ਕੋਈ ਚੱਕਰ ਵਾਲੀ ਗੱਲ ਨਹੀਂ। 2-4 ਮਹੀਨੇ ਲੰਘਦੇ ਆ, 2-4 ਮਹੀਨਿਆਂ ਬਾਅਦ ਕੋਈ ਸਕੀਮ ਆਉਂਦੀ ਆ ਸਪਾਊਸ ਦੇ ਵੀਜ਼ੇ ਵੂਜ਼ੇ ਲੱਗਣ ਵਾਲੀ, ਤੇ ਬਾਈ ਅਮਨਦੀਪ ਆਪਦੀ ਘਰ ਨਿਧੀ ਸ਼ਰਮਾ ਨੂੰ ਕਹਿੰਦਾ ਵੀ ਭਾਈ ਉਧਰੋਂ ਮੈਨੂੰ ਕੋਈ ਪੇਪਰ ਪੂਪਰ ਭੇਜ ਵੀ ਮੈਂ ਵੀ ਫਾਈਲ ਲਾਉਣੀ ਆ, ਮੈਂ ਇੱਕ ਦੋ ਏਜੰਟਾਂ ਨਾਲ ਗੱਲ ਕੀਤੀ ਹੋਈ ਆ। ਤਾਂ ਜਿਹੜੀ ਨਿਧੀ ਸ਼ਰਮਾ ਹੁੰਦੀ ਆ ਬਾਈ ਦੀ ਘਰ ਵਾਲੀ, ਉਹ ਕਹਿੰਦੀ ਆ ਮੇਰੇ ਕੋਲ ਤਾਂ ਕੋਈ ਪੇਪਰ ਹੀ ਨਹੀਂ ਹੈਗਾ, ਮੇਰੇ ਕੋਲ ਤਾਂ ਕੋਈ ਆਫਰ ਲੈਟਰ ਨਹੀਂ, ਕੋਈ ਜੌਬ ਦੀ ਸਲਿੱਪ ਨਹੀਂ, ਕੋਈ ਪੇ ਦੀ ਸਲਿੱਪ ਨਹੀਂ, ਮੇਰੇ ਕੋਲ ਕੁਝ ਵੀ ਨਹੀਂ ਹੈਗਾ, ਮੈਨੂੰ ਤਾਂ ਕੰਪਨੀ ਵਾਲੇ ਦਿੰਦੇ ਹੀ ਨਹੀਂ ਜਿੱਥੇ ਮੈਂ ਕੰਮ ਕਰਦੀ ਆ। ਹੁਣ ਬਾਈ ਦੇ ਵੀ ਯਾਰ ਦੋਸਤ ਬਾਹਰ ਰਹਿੰਦੇ ਸੀ, ਬਾਈ ਨੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦਾ ਵੀ ਐਵੇਂ ਝੂਠ ਮਾਰਦੀ ਆ, ਤੈਨੂੰ ਬੁੱਧੂ ਬਣਾਉਣ ਡਈ ਆ, ਇਹੋ ਜਿਹੀ ਕੋਈ ਗੱਲ ਨਹੀਂ, ਆਫਰ ਲੈਟਰ ਤਾਂ ਜੌਬ ਤੋਂ ਪਹਿਲਾਂ ਹੀ ਮਿਲ ਜਾਂਦਾ। ਚਲੋ ਜੀ, ਬਾਈ ਨੇ ਆਪਦੇ ਕਿਸੇ ਯਾਰ ਮਿੱਤਰ ਨੂੰ ਕਿਹਾ ਵੀ ਯਾਰ ਤੂੰ ਆਪਦੀ ਭਰਜਾਈ ਕੋਲੇ ਜਾ, ਉਹਨੂੰ ਮਾੜਾ ਮੋਟਾ ਸਮਝਾ, ਡੱਲ ਦਿਮਾਗ 'ਚ ਕੋਈ ਗੱਲ ਪਾ ਵੀ ਤੂੰ ਪੇਪਰ ਪੂਪਰ ਭੇਜ, ਤੇਰੇ ਤੇ ਅਗਲੇ ਨੇ 25 ਲੱਖ ਰੁਪਈਆ ਫੂਕਿਆ, ਵੀ ਉਹ ਵੀ ਵਿਚਾਰਾ ਇੱਧਰ ਆ ਜੇ। ਚਲੋ ਜੀ, ਉਹ ਯਾਰ ਮਿੱਤਰ ਨਿਧੀ ਸ਼ਰਮਾ ਕੋਲੇ ਜਾਂਦਾ ਤੇ ਜਦੋਂ ਪਤਾ ਲੱਗ ਗਿਆ ਵੀ ਯਾਰ ਮਿੱਤਰ ਮੇਰੇ ਕੋਲੇ ਆ ਗਿਆ, ਇਹ ਕੈਨੇਡਾ ਰਹਿੰਦਾ, ਨੂੰ ਸਾਰਾ ਕੁਝ ਪਤਾ।
ਤੇ ਇਹਨੇ ਇੱਕ ਲੰਡੂ ਜਿਹਾ ਪੇਪਰ ਭੇਜਤਾ। ਚਲੋ ਜੀ, ਉਹ ਲੰਡੂ ਜਿਹੇ ਪੇਪਰ ਦੇ ਬੇਸ ਤੇ ਬਾਈ ਨੇ ਕੁਝ ਪੇਪਰ ਏਜੰਟ ਦੇ ਕਹਿਣ ਤੇ ਆਪਦੇ ਕੋਲੋਂ ਪੈਸੇ ਪੂਸੇ ਲਾ ਕੇ ਬਣਾ ਲਏ, ਤੇ ਏਜੰਟ ਤੁਹਾਨੂੰ ਤਾਂ ਕਈ ਧਾਕੜ ਹੁੰਦੇ ਆ, ਉਹਨਾਂ ਨੇ ਫਾਈਲ ਠੋਕਤੀ ਤੇ ਅਮਨਦੀਪ ਦਾ ਵੀ ਵੀਜ਼ਾ ਆ ਗਿਆ। ਅਮਨਦੀਪ ਨੇ ਇਹ ਵੀਜ਼ਾ ਆਪਦੇ ਕੋਲ ਪੇਪਰ ਪੂਪਰ ਬਣਾ ਕੇ ਪੈਸਾ ਧੇਲਾ ਖਰਚ ਕੇ ਵਿਚਾਰੇ ਨੇ ਲਵਾਇਆ ਸੀਗਾ। ਜਦੋਂ ਫਿਰ ਬਾਈ ਨੇ ਆਪਦੀ ਘਰ ਵਾਲੀ ਨੂੰ ਫੋਨ ਕੀਤਾ ਕੈਨੇਡਾ ਬੈਠੀ ਨੂੰ, ਨਿਧੀ ਸ਼ਰਮਾ ਨੂੰ, ਵੀ ਭਾਈ ਮੇਰਾ ਵੀਜ਼ਾ ਲੱਗ ਗਿਆ। ਅੱਗੋਂ ਕਹਿੰਦੀ, ਹੈਂ, ਤੇਰਾ ਵੀਜ਼ਾ ਕਿਵੇਂ ਲੱਗ ਗਿਆ? ਕਮਾਲ ਹੋ ਗਈ, ਚਮਤਕਾਰ ਹੋ ਗਿਆ। ਬਾਈ ਕਹਿੰਦਾ, ਕਮਲੀਏ, ਤੈਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਸੀ, ਤੂੰ ਤਾਂ ਹੈਰਾਨ ਹੀ ਹੋ ਗਈ ਕਿ ਮੇਰਾ ਵੀਜ਼ਾ ਕਿਉਂ ਲੱਗ ਗਿਆ। ਕਹਿੰਦੀ, ਨਹੀਂ, ਮੈਨੂੰ ਖੁਸ਼ੀ ਤਾਂ ਬਹੁਤ ਆ, ਪਰ ਮੈਂ ਵੈਸੇ ਹੈਰਾਨ ਆ ਵੀ ਐਡੀ ਛੇਤੀ ਤੇਰਾ ਵੀਜ਼ਾ ਲੱਗ ਗਿਆ। ਹੁਣ ਜਿਹੜੀ ਵਿਚਾਲੇ ਗੱਲ ਸੀ ਉਹ ਹੁਣ ਦੱਸ ਨਹੀਂ ਸੀ ਰਹੀ। ਬਾਈ ਕਹਿੰਦਾ ਕੋਈ ਗੱਲ ਨਹੀਂ। ਫਿਰ ਬਾਈ ਨੇ ਕਿਹਾ ਵੀ ਐਂ ਕਰ ਵੀ ਹੁਣ ਵੀਜ਼ਾ ਲੱਗ ਗਿਆ ਤੇ ਮੈਂ ਟਿਕਟ ਟੁਕਟ ਉਦੋਂ ਹੀ ਕਰਾਉਂਗਾ ਜਦੋਂ ਕੋਈ ਕਮਰਾ ਕੁਮਰਾ ਲੱਭ ਲੇਂਗੀ, ਵੀ ਤੂੰ ਕਮਰਾ ਕੁਮਰਾ ਕੋਈ ਲੱਭ। ਚਲੋ ਜੀ, ਬਹਾਨੇ ਬਹੂਨੇ ਲਾਉਣ ਲੱਗ ਗਈ, ਮੈਂ ਕੰਮ ਤੇ ਵੀ ਜਾਣਾ ਹੁੰਦਾ, ਮੈਂ ਪੜ੍ਹਨ ਵੀ ਜਾਣਾ ਹੁੰਦਾ, ਮੇਰੇ ਕੋਲੇ ਟਾਈਮ ਘੱਟ ਆ। ਫਿਰ ਬਾਈ ਕਹਿੰਦਾ ਚਲੋ ਮੈਂ ਆਪਦੇ ਕਿਸੇ ਯਾਰ ਮਿੱਤਰ ਨੂੰ ਕਹਿ ਦਿੰਦਾ, ਉਹ ਕੋਈ ਕਮਰਾ ਲੱਭ ਦਿੰਦੇ ਆ। ਕਹਿੰਦੀ ਨਹੀਂ, ਮੈਂ ਲੱਭ ਲੂੰਗੀ। ਫਿਰ ਇਹਨੇ ਬਹਾਨੇ ਲਾਉਣੇ ਸ਼ੁਰੂ ਕਰਤੇ ਵੀ ਜਿੱਥੇ ਮੈਂ ਰਹਿੰਦੀ ਆ, ਜਿੱਥੇ ਮੇਰਾ ਕਾਲਜ ਨੇੜੇ ਪੈਂਦਾ, ਵੀ ਕੰਮ ਵਾਲਾ ਸਿਸਟਮ ਨੇੜੇ ਪੈਂਦਾ, ਤੇ ਉੱਥੇ ਨੇੜੇ ਤੇੜੇ ਕੋਈ ਘਰ ਵਿਹਲਾ ਨਹੀਂ, ਉੱਥੇ ਕੋਈ ਕਮਰਾ ਨਹੀਂ ਮਿਲਦਾ ਪਿਆ। ਹੁਣ ਕੀ ਕਰੀਏ? ਤੂੰ ਐਂ ਕਰ, ਤੂੰ ਥੋੜ੍ਹਾ ਸਮਾਂ ਰੁਕ ਕੇ ਆ ਜੀਂ। ਬਾਈ ਕਹਿੰਦਾ ਕਮਾਲ ਆ, 25 ਲੱਖ ਤੇਰੇ ਤੇ ਫੂਕਿਆ, 10 ਲੱਖ ਮੈਂ ਆਪਦੇ ਤੇ ਲਾਈ ਬੈਠਾ, 35 ਲੱਖ ਨੂੰ ਧੂਪ ਦਿੱਤੀ ਬੈਠਾ, ਮੈਂ ਥੋੜ੍ਹਾ ਸਮਾਂ ਰੁਕ ਕੇ ਕਿਵੇਂ ਆ ਜਾਂ? ਚਲੋ ਜੀ, ਬਾਈ ਨੇ ਆਪਦੇ ਯਾਰ ਮਿੱਤਰ ਨੂੰ ਕਿਹਾ ਵੀ ਯਾਰ ਵੀ ਤੁਹਾਡੀ ਭਾਬੀ ਬੀਜੀ ਬਾਹਲੀ ਹੁੰਦੀ ਹੈ ਯਾਰ, ਭਰਾ ਬਣ ਕੇ ਤੁਸੀਂ ਕੋਈ ਕਮਰਾ ਕੁਮਰਾ ਲੱਭ ਦਿਓ। ਤੁਹਾਨੂੰ ਪਤਾ ਕਈ ਯਾਰ ਯਾਰ ਹੀ ਹੁੰਦੇ ਆ ਫਿਰ। ਤੇ ਬਾਈ ਦੇ ਯਾਰ ਨੇ ਉਸੇ ਹੀ ਗਲੀ ਦੇ ਵਿੱਚ ਤਿੰਨ ਘਰ ਲੱਭਤੇ ਜਿਹੜੇ ਖਾਲੀ ਪਏ ਸੀ, ਵੀ ਇੱਥੇ ਜਿੰਨੇ ਮਰਜ਼ੀ ਕਮਰੇ ਲੈ ਲਓ। ਹੁਣ ਜਦੋਂ ਬਾਈ ਨੇ ਆਪਦੀ ਘਰ ਨੂੰ ਦੱਸਿਆ ਵੀ ਕਮਲੀਏ, ਜਿਹੜੀ ਗਲੀ 'ਚ ਤੂੰ ਰਹਿੰਦੀ ਉਸੇ ਗਲੀ 'ਚ ਤਿੰਨ ਘਰ ਵਿਹਲੇ ਪਏ ਆ, ਜਿੰਨੇ ਮਰਜ਼ੀ ਕਮਰੇ ਲੈ ਲੈ, ਤੂੰ ਨਹੀਂ ਕਮਰਾ ਨਹੀਂ ਮਿਲਦਾ। ਅੱਗੋਂ ਕਹਿੰਦੀ ਕੋਈ ਗੱਲ ਨਹੀਂ, ਆਪਦੇ ਯਾਰ ਮਿੱਤਰ ਨੂੰ ਕਿਹਾ ਉਹ ਟਿਕ ਕੇ ਬਹਿ ਜਾ, ਮੈਂ ਆਪੇ ਕਮਰਾ ਲੱਭ ਲੂੰਗੀ, ਮੈਂ ਦੇਖਣਾ ਵੀ ਕਮਰਾ ਕਿਹੋ ਜਿਹੇ ਹਿਸਾਬ ਦਾ ਲੱਭਣਾ। ਚਲੋ ਥੋੜ੍ਹੇ ਦਿਨਾਂ ਬਾਅਦ ਕਹਿੰਦੀ ਠੀਕ ਆ, ਮੈਂ ਕਮਰਾ ਲੱਭ ਲਿਆ। ਬਾਈ ਕਹਿੰਦਾ ਕਮਰਾ ਲੱਭ ਲਿਆ? ਕਹਿੰਦੀ ਹਾਂਜੀ, ਕਮਰਾ ਲੱਭ ਲਿਆ। ਫਿਰ ਬਾਈ ਕਹਿੰਦਾ ਮੈਂ ਘੱਟੋ ਘੱਟ 15 ਵਾਰੀ ਇੱਕ ਗੱਲ ਉਹਨੂੰ ਹੋਰ ਪੁੱਛੀ। ਕਹਿੰਦਾ ਮੈਂ 15 ਵਾਰ ਇਹ ਗੱਲ ਪੁੱਛੀ ਕਿ ਨਿਧੀ ਸ਼ਰਮਾ, ਜੇਕਰ ਕੋਈ ਤੇਰੇ ਦਿਲ 'ਚ ਗੱਲ ਆ, ਜੇਕਰ ਤੇਰਾ ਕਿਸੇ ਨਾਲ ਕੋਈ ਟਾਂਕਾ ਟੂੰਕਾ ਫਿੱਟ ਹੋ ਗਿਆ ਜਾਂ ਤੇਰਾ ਕਿਤੇ ਕੋਈ ਗਾਂਢਾ ਤੋਪਾ ਹੋ ਗਿਆ, ਮੈਨੂੰ ਦੱਸ ਦੇ, ਮੈਂ ਕੈਨੇਡਾ ਨਹੀਂ ਆਉਂਦਾ। ਪੈਸੇ ਲੱਗ ਗਏ ਵੀ ਖਸਮਾਂ ਨੂੰ ਖਾਣ, ਜਿਹੜਾ ਮੇਰਾ ਵੀਜ਼ਾ ਲੱਗ ਗਿਆ ਵੀ ਖਸਮਾਂ ਨੂੰ ਖਾਵੇ, ਵੀ ਮੈਂ ਆਪਦੀ ਨੌਕਰੀ ਨਹੀਂ ਛੱਡਦਾ। ਜੇ ਤੇਰੇ ਨਾਲ ਕਿਸੇ ਦੀ ਕੋਈ ਗੱਲਬਾਤ ਇੱਥੇ ਹੋ ਗਈ ਆ, ਤੇਰੇ ਰੰਗ ਢੰਗ ਬਦਲੇ ਪਏ ਆ, ਮੈਨੂੰ ਦੱਸ ਦੇ, ਮੈਂ ਤੇਰੇ ਅੱਗੇ ਹੱਥ ਜੋੜਦਾ। ਤਰਲੇ ਪਾ ਪਾ ਬਾਈ ਨੇ ਪੁੱਛਿਆ। ਅੱਗੋਂ ਕਹਿੰਦੀ ਤੂੰ ਕਮਲਾ, ਮੈਂ ਤੇਰੇ ਨਾਲ ਫੇਰੇ ਲਏ ਆ, ਮੈਂ ਤੇਰੇ ਨਾਲ ਲਾਵਾਂ ਲਈਆਂ ਨੇ, ਤੂੰ ਮੇਰੇ ਤੇ ਸ਼ੱਕ ਕਰਦਾ, ਤੂੰ ਨੈਗੇਟਿਵ ਸੋਚਦਾ, ਫਲਾਣਾ ਕਰਦਾ। ਕਹਿੰਦਾ ਉਲਟਾ ਮੇਰੇ ਤੇ ਹੀ ਲਾਹਨਤਾਂ ਦੇ ਟੋਕਰੇ ਸਿੱਟਣ ਲੱਗ ਗਈ। ਬਾਈ ਕਹਿੰਦਾ ਚਲੋ ਜੀ, ਜਦੋਂ ਮੈਂ 10-15 ਵਾਰੀ ਪੁੱਛ ਲਿਆ, ਕਹਿੰਦੀ ਨਹੀਂ ਤੁਸੀਂ ਆ ਜਾਓ, ਮੋਸਟ welcome, ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਦਾ, ਮੈਂ ਤਾਂ ਰਾਤ ਨੂੰ ਵੀ ਹੌਂਕੇ ਭਰਦੀ ਆ, ਉਹੀ 365 ਚਲਿੱਤਰ ਨਾਰ ਦੇ। ਚਲੋ ਜੀ, ਬਾਈ ਕਹਿੰਦਾ ਮੈਂ ਨੌਕਰੀ ਤੋਂ ਰਿਜ਼ਾਈਨ ਦਿੱਤਾ ਤੇ ਮੈਂ ਚੜ੍ਹ ਗਿਆ ਕੈਨੇਡਾ ਵਾਲੇ ਜਹਾਜ਼ ਤੇ। ਕਹਿੰਦਾ ਕੈਨੇਡਾ ਏਅਰਪੋਰਟ ਤੇ ਮੈਂ ਜਾ ਕੇ ਫੋਨ ਕੀਤਾ ਵੀ ਮਿੱਠੀਏ ਮੈਂ ਆ ਗਿਆ। ਕਹਿੰਦੀ ਕੋਈ ਗੱਲ ਨਹੀਂ ਜੀ, ਆ ਗਏ ਤੇ ਬਹਿ ਜਾ, ਅੱਗ ਨਹੀਂ ਲੱਗੀ ਖੜੀ, ਮੈਂ ਤਾਂ ਕੰਮ ਤੇ ਆ, ਇੱਥੋਂ ਸ਼ਿਫਟ ਤੋਂ ਛੁੱਟੀ ਮਿਲੂਗੀ, ਮੈਂ ਫੇਰ ਆਉਣੀ ਆ, ਮੈਂ ਵਿਹਲੀ ਨਹੀਂ ਬੈਠੀ। ਬਾਈ ਕਹਿੰਦਾ ਵੀ ਮੈਂ ਤੈਨੂੰ ਦੱਸ ਕੇ ਚੜ੍ਹਿਆ ਵੀ ਇਸ ਦਿਨ ਮੈਂ ਜਹਾਜ਼ੇ ਚੜ੍ਹਨਾ, ਵੀ ਤੂੰ ਛੁੱਟੀ ਵੀ ਲੈ ਸਕਦੀ ਸੀ। ਕਹਿੰਦੀ ਛੁੱਟੀ ਛੱਟੀ ਨਹੀਂ ਮਿਲਦੀ। ਬਾਈ ਕਹਿੰਦਾ ਮੈਂ 2-2.5 ਘੰਟੇ ਕਮਲਿਆਂ ਤਰ੍ਹਾਂ ਏਅਰਪੋਰਟ ਤੇ ਬੈਠਾ ਰਿਹਾ, ਚਲੋ ਜੀ ਇਹ ਆਉਂਦੀ ਆ। ਕਹਿੰਦਾ ਆ ਕੇ ਕੋਈ ਗਲ ਨਾਲ ਨਹੀਂ ਲੱਗੀ, ਕੋਈ ਜੱਫੀ ਨਹੀਂ, ਕੋਈ ਪੱਪੀ ਨਹੀਂ, ਕੋਈ ਕੁਛ ਵੀ ਨਹੀਂ, ਕੋਈ ਲਿੱਲੀ ਪੋਪੀ ਨਹੀਂ, ਕੋਈ ਘਰ ਦੇ ਜੀਆਂ ਦਾ ਹਾਲ ਨਹੀਂ ਪੁੱਛਿਆ। ਸੱਤ ਬਗਾਨਿਆਂ ਵਾਂਗੂ ਕਹਿੰਦੀ ਆਹ ਗੱਡੀ ਖੜ੍ਹੀ ਆ, ਬਹਿ ਜਾ। ਕਹਿੰਦਾ ਭਰਾਵਾ ਮੈਂ ਟੈਂਚੀ ਜਿਹਾ ਧੋਇਆ ਤੇ ਜਾ ਕੇ ਮੈਂ ਗੱਡੀ 'ਚ ਰੱਖ ਲਿਆ, ਮੈਂ ਬਹਿ ਗਿਆ। ਕਹਿੰਦਾ ਮੈਂ ਗੱਡੀ 'ਚ ਬਹਿ ਕੇ ਪੁੱਛਿਆ ਵੀ ਨਿਧੀ, ਤੈਨੂੰ ਚੱਕਰ ਕੀ ਆ? ਤੂੰ ਮੇਰੇ ਨਾਲ ਵਿਆਹੀ ਐ ਕਮਲੀਏ, ਤੂੰ ਸੱਤ ਬਗਾਨਿਆਂ ਵਾਂਗੂ ਆ ਕੇ ਖੜ੍ਹ ਕੇ ਕਿਹਾ ਉਹ ਗੱਡੀ ਖੜ੍ਹੀ, ਗੱਡੀ 'ਚ ਬਹਿ ਜਾ, ਕੋਈ ਗਲ ਨਾਲ ਨਹੀਂ ਲੱਗੀ, ਕੋਈ ਮੇਰੀ ਛਾਤੀ ਨੂੰ ਨਿੱਘ ਨਹੀਂ ਮਿਲਿਆ। ਨਹੀਂ ਤੇ ਬੰਦਾ ਕਹਿੰਦਾ ਇੰਨੇ ਟਾਈਮ ਬਾਅਦ ਘਰ ਵਾਲੀ ਮਿਲੀ ਤੇ ਘੁੱਟ ਕੇ ਮਿਲੇ ਹਨਾ, ਬੰਦੇ ਨੂੰ ਕੋਈ ਸਕੂਨ ਮਿਲਦਾ, ਵੀ ਤੂੰ ਸੱਤ ਬਗਾਨਿਆਂ ਵਾਂਗੂ ਕੀ ਗੱਲ ਹੋ ਗਈ? ਕਹਿੰਦੀ ਕੋਈ ਗੱਲ ਨਹੀਂ, ਘਰ ਚੱਲ, ਉੱਥੇ ਜਾ ਕੇ ਦੱਸਦੀ ਆ। ਬਾਈ ਕਹਿੰਦਾ ਚਲੋ ਜੀ, ਜਿੱਥੇ ਇਹਨੇ ਕਮਰਾ ਲਿਆ ਸੀ ਉੱਥੇ ਜੇ ਗੱਡੀ ਰੁਕਾਤੀ ਤੇ ਇਹਨੇ ਮੇਰਾ ਟੈਂਚੀ ਜਿਹਾ ਫੜਿਆ, ਕਮਰੇ ਦਾ ਦਰਵਾਜ਼ਾ ਖੋਲ੍ਹਿਆ, ਕਹਿੰਦੀ ਆਹ ਤੇਰਾ ਕਮਰਾ, ਇੱਥੇ ਰੱਖ ਲੈ ਟੈਂਚੀ ਤੇ ਬਹਿ ਜਾ। ਕਹਿੰਦਾ ਜਦੋਂ ਮੈਂ ਕਮਰੇ ਵੱਲ ਨਿਗਾਹ ਮਾਰੀ, ਐਂ ਲੱਗੇ ਜਿਵੇਂ ਕਬੂਤਰਾਂ ਦਾ ਖੁੱਡਾ ਹੁੰਦਾ ਨਿੱਕਾ ਜਿਹਾ। ਕਹਿੰਦਾ ਇੱਕ ਬੈੱਡ ਲੱਗਾ ਉਹਦੇ 'ਚ। ਕਹਿੰਦਾ ਮੈਂ ਇਹਨੂੰ ਪੁੱਛਿਆ ਵੀ ਤੂੰ ਕਪਲ ਵਾਲਾ ਕਮਰਾ ਲੱਭਣਾ ਸੀ, ਨਿੱਕਾ ਜਿਹਾ ਲੱਭ ਲਿਆ, ਇਹਦੇ 'ਚ ਆਪਾਂ ਦੋਵੇਂ ਕਿਵੇਂ ਪਿਆ ਕਰਾਂਗੇ? ਆਂਹਦੀ ਮਤਲਬ ਦੋਵੇਂ ਕੀ? ਕਹਿੰਦਾ ਬਾਈ ਕਹਿੰਦਾ ਵੀ ਤੂੰ ਤੇ ਮੈਂ। ਕਹਿੰਦੀ ਝੱਲਾ ਹੋਇਆ, ਮੈਂ ਤੇਰੇ ਨਾਲ ਕਿੱਥੇ ਪੈਣਾ, ਤੇਰੇ ਇਕੱਲੇ ਦਾ ਕਮਰਾ ਏ, ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਤਾਂ ਆਪਦੇ ਆਸ਼ਕ ਨਾਲ ਰਹਿਣਾ। ਬਾਈ ਦੇ ਮੂੰਹ ਤੇ ਹੀ ਗੱਲ ਕਹਿਤੀ ਕਿ ਮੈਂ ਤਾਂ ਆਪਦੇ ਆਸ਼ਕ ਨਾਲ ਰਹਿਣਾ, ਮੈਂ ਤੇਰੇ ਨਾਲ ਰਹਿਣਾ ਰੂਹਣਾ ਕੋਈ ਨੀਗਾ। ਉਹ ਤਾਂ ਸ਼ੁਕਰ ਕਰ ਵੀ ਮੈਂ ਤੈਨੂੰ ਏਅਰਪੋਰਟ ਤੋਂ ਲੈਣ ਚਲੀ ਗਈ ਤੇ ਤੇਰੇ ਵਾਸਤੇ ਕਮਰਾ ਲੱਭਤਾ, ਇਹ ਵੀ ਮੈਂ ਤੇਰੇ ਤੇ ਅਹਿਸਾਨ ਕੀਤਾ। ਬਾਈ ਵੱਢੇ ਹੱਥਾਂ ਨੂੰ ਦੰਦੀਆਂ ਵੀ ਖੱਚ ਚਵਲੇ, ਵੀ ਜਦੋਂ ਮੈਂ ਤੈਨੂੰ ਪੁੱਛਦਾ ਰਿਹਾ ਵੀ ਜੇ ਤੇਰੀ ਕਿਸੇ ਨਾਲ ਗੱਲਬਾਤ ਆ, ਕੋਈ ਗਾਂਢਾ ਤੋਪਾ ਹੋਇਆ, ਮੈਨੂੰ ਦੱਸ ਦੇ, ਮੈਂ ਨਹੀਂ ਆਉਂਦਾ, ਮੈਂ ਨੌਕਰੀ ਵੀ ਛੱਡ ਲਈ, 25 ਲੱਖ ਤੇਰੇ ਤੇ ਫੂਕ ਲਿਆ, 10 ਲੱਖ ਆਪਦੇ ਤੇ ਲਾ ਲਿਆ, ਮੈਂ ਘਰੋਂ ਬੇਘਰ ਹੋ ਗਿਆ ਤੇ ਹੁਣ ਮੈਨੂੰ ਆ ਖੁੱਡੇ 'ਚ ਵਾੜ ਕੇ ਕਹਿੰਦੀ ਤੂੰ ਇਕੱਲੇ ਰਹਿਣਾ। ਕਹਿੰਦਾ ਚਲੋ ਜੀ, ਮੈਂ ਉੱਥੇ ਛੱਡ ਕੇ, ਕਹਿੰਦਾ ਚਲੀ ਜਾਂਦੀ ਆ। ਕਹਿੰਦਾ ਫਿਰ ਮੈਂ ਆਪਦੇ ਘਰੇ ਫੋਨ ਲਾਇਆ, ਆਪਦੀ ਸੱਸ ਸਹੁਰੇ ਨੂੰ ਫੋਨ ਲਾਇਆ। ਕਹਿੰਦਾ ਅੱਗੋਂ ਮੇਰੀ ਸੱਸ ਮੈਨੂੰ ਹੱਸ ਕੇ ਕਹਵੇ ਕੋਈ ਗੱਲ ਨਹੀਂ, ਇਹ ਕੈਨੇਡਾ 'ਚ ਐਡਜਸਟ ਕਰਨਾ ਪੈਂਦਾ। ਤੇ ਬਾਈ ਕਹਿੰਦਾ ਵੀ ਐਡਜਸਟ ਟੱਟੂ ਕਰੀਏ, ਵੀ ਇਹ ਮੇਰੀ ਘਰ ਵਾਲੀ ਆ, ਵੀ ਮੈਂ ਆਪਦੀ ਘਰ ਵਾਲੀ ਤਾਂ ਰਹਿ ਹੀ ਸਕਦਾ, ਮੈਂ ਘਰ ਵਾਲੀ ਨੇ ਕਾਹਦਾ ਐਡਜਸਟ ਕਰਨਾ? ਅੱਛਾ ਵੀ ਘਰ ਵਾਲੀ ਅੱਡ ਰਵੇ, ਘਰ ਵਾਲਾ ਅੱਡ ਰਵੇ, ਇਹ ਕਾਹਦਾ ਐਡਜਸਟ ਕਰਨਾ ਹੋਇਆ ਬਈ? ਵੀ ਜਾਂ ਤਾਂ ਕੋਈ ਹੋਰ ਕੁੜੀ ਹੋਵੇ ਤੇ ਮੈਂ ਕਹਾਂ ਵੀ ਚੱਲ ਠੀਕ ਹੈ, ਮੈਂ ਇਕੱਲਾ ਰਹੂੰ, ਐਡਜਸਟ ਕਰ ਲੈਨਾ। ਵੀ ਹੁਣ ਇਹ ਕਮਰਾ ਦੋ ਜੀਆਂ ਵਾਲਾ ਵੀ ਲੈ ਸਕਦੀ ਸੀ। ਅੱਗੋਂ ਕਹਿੰਦੀ ਤੂੰ ਤਾਂ ਨੈਗੇਟਿਵ ਸੋਚਦਾ, ਤੇਰੀ ਤਾਂ ਸੋਚ ਹੀ ਉਹ ਅਨਪੜ੍ਹਾਂ ਵਾਲੀ ਆ, ਫਲਾਣਾ ਢਿਮਕਾਣਾ, ਕੋਈ ਸੱਸ ਵੀ ਦੋਸ਼ ਲਾਉਣ ਲੱਗ ਗਈ। ਬਾਈ ਕਹਿੰਦਾ ਫਿਰ ਮੈਂ ਆਪਦੇ ਮਾਂ ਪਿਓ ਨੂੰ ਕਹਾਣੀ ਦੱਸੀ ਵੀ ਕਹਾਣੀ ਆਹ ਹੋ ਗਈ ਜੇ, ਘੋੜੀ ਦੁਲੱਤਾ ਮਾਰ ਗਈ ਜੇ ਤੇ ਕਿਸੇ ਹੋਰ ਦੇ ਹੱਥ ਲਗਾਮ ਫੜਾਈ ਬੈਠੀ ਜੇ, ਉੱਥੇ ਬੁੱਲੇ ਲੁੱਟਣ ਡਈ ਏ, ਆਪਣੇ ਹੱਥੋਂ ਗਈ। ਬਾਈ ਕਹਿੰਦਾ ਮੇਰਾ ਮਾਂ ਪਿਓ ਗਿਆ, ਪੰਚਾਇਤ ਹੋਈ ਤੇ ਪੰਚਾਇਤ 'ਚ ਕਹਿੰਦਾ ਮੇਰੀ ਸੱਸ ਉੱਠ ਕੇ ਕਹਿੰਦੀ ਭਾਈ ਆਪਦਾ ਹਿਸਾਬ ਕਰ ਲਓ, ਅਸੀਂ ਹਿਸਾਬ ਦੇਣ ਨੂੰ ਤਿਆਰ ਆ। ਕਹਿੰਦਾ ਚਲੋ ਜੀ, ਅਸੀਂ ਕਿਹਾ 25 ਲੱਖ ਰੁਪਈਆ ਖਰਚਾ ਹੋਇਆ। ਕਹਿੰਦਾ ਕੱਢ ਕੇ ਤਿੰਨ ਚੈੱਕ ਮੇਰੇ ਪਿਓ ਦੀ ਤਲੀ ਧਰ ਤੇ ਸਾਈਨ ਕਰਕੇ, ਆਹ ਲਓ ਤੁਸੀਂ ਚੈੱਕ ਲਾ ਲਓ ਜੀ ਇੰਨੀ ਤਰੀਕ ਨੂੰ। ਕਹਿੰਦਾ ਚਲੋ ਜੀ ਤਰੀਕ ਆਈ, ਚੈੱਕ ਲਾਏ, ਚੈੱਕ ਬਾਊਂਸ ਹੋ ਗਏ। ਕਹਿੰਦਾ ਖਾਤੇ 'ਚ ਤਾਂ ਘੁੱਗੂ ਬੋਲਣ ਡਈ ਸੀ, ਸਾਰਾ 2200 ਰੁਪਈਆ ਸੀਗਾ। ਕਹਿੰਦਾ ਮੁੜ ਕੇ ਚੈੱਕ ਬਾਊਂਸ ਹੋ ਗਏ, ਕੇਸ ਲੱਗ ਗਿਆ। ਬਾਈ ਕਹਿੰਦਾ ਵੀ ਇਹ ਜਿੰਨੀ ਵੀ ਗੇਮ ਖੇਡੀ ਗਈ ਆ, ਇਹ ਸਾਰੀ ਹੀ ਮੇਰੀ ਸੱਸ ਨੇ, ਜਾਣੀ ਕਿ ਕੁੜੀ ਦੀ ਮਾਂ ਨੇ ਖੇਡੀ ਆ। ਕਹਿੰਦਾ ਕੁੜੀ ਦੀ ਮਾਂ ਨੂੰ ਸਾਰਾ ਪਤਾ ਸੀਗਾ ਕਿ ਮੇਰੀ ਧੀ ਕਿੱਥੇ ਖੇਹ ਖਾਂਦੀ ਆ, ਕਿਹਦੇ ਨਾਲ ਬੁੱਲੇ ਲੁੱਟਦੀ ਆ ਤੇ ਕਿਹਦੇ ਨਾਲ ਇਹਨੇ ਵਿਆਹ ਕਰਾਉਣਾ। ਕਹਿੰਦਾ ਸਿਰਫ ਉਹਨਾਂ ਦਾ ਇੱਕੋ ਮਤਲਬ ਸੀ ਵੀ ਵਿਆਹ ਕਰਕੇ ਕੋਈ ਬਾਹਰ ਚਲੀ ਜਾਵੇ ਤੇ ਆਪਦੇ ਆਸ਼ਕ ਕੋਲੇ ਪਹੁੰਚ ਜੇ।
ਵੀ ਮੈਨੂੰ ਸਿਰਫ ਇੱਕ ਪੌੜੀ ਬਣਾਇਆ ਗਿਆ। ਕਹਿੰਦਾ ਮੇਰੀ ਸੱਸ ਨੇ ਮੇਰੀ ਘਰਵਾਲੀ ਨੂੰ ਫੋਨ ਤੇ ਗੱਲ ਕਹੀ ਹੈ, ਕਹਿੰਦਾ ਮੈਂ ਕੰਨੀਂ ਸੁਣੀ ਆ, ਮੇਰੀ ਸੱਸ ਨੇ ਕਿਹਾ ਮੇਰੀ ਘਰਵਾਲੀ ਨੂੰ, ਭਾਈ ਹੁਣ ਤੂੰ ਜੋ ਕਰਨਾ ਕਰ ਲਾ, ਜਿੱਥੇ ਵਿਆਹ ਕਰਾਉਣਾ ਕਰਾ ਲਾ, ਹੁਣ ਤੈਨੂੰ ਖੁੱਲ੍ਹੀਆਂ ਛੁੱਟੀਆਂ ਨੇ। ਬਾਈ ਕਹਿੰਦਾ ਹੁਣ ਜਿਹੜਾ ਉਹਦਾ ਆਸ਼ਕ ਸੀਗਾ, ਕਹਿੰਦਾ ਉਹ ਇੰਗਲੈਂਡ ਰਹਿੰਦਾ ਤੇ ਕਹਿੰਦਾ ਵੀ ਮੈਨੂੰ ਪੱਕਾ ਯਕੀਨ ਆ ਵੀ ਇਹ ਕੈਨੇਡਾ ਛੱਡ ਕੇ ਇੰਗਲੈਂਡ ਪਹੁੰਚ ਚੁੱਕੀ ਆ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਬਾਈ ਦੀ ਵੀਡੀਓ ਥੱਲੇ ਕਮੈਂਟ ਕੀਤੇ ਸੀ ਵੀ ਇਹ ਕੁੜੀ ਅਸੀਂ ਇੰਗਲੈਂਡ ਦੇ ਵਿੱਚ ਦੇਖੀ ਆ। ਤੇ ਬਾਈ ਕਹਿੰਦਾ ਵੀ 25 ਲੱਖ ਰੁਪਇਆ ਫੂਕ ਲਿਆ, ਉਹ ਆਪਦੀ ਆਸ਼ਕ ਦੀ ਬੁੱਕਲ 'ਚ ਬਹਿ ਗਈ ਆ ਜਾ ਕੇ। ਤੇ ਕਹਿੰਦਾ ਵੀ ਮੇਰਾ ਵੀ ਹੁਣ ਵੀਜ਼ਾ ਖਤਮ ਹੋਣ ਵਾਲਾ, 2 ਕੁ ਮਹੀਨੇ ਰਹਿ ਗਏ ਆ, ਵਰਕ ਪਰਮਿਟ ਵੀ ਖਤਮ ਹੋਣ ਵਾਲਾ ਬਸ। ਕਹਿੰਦਾ ਵੀ ਮੇਰਾ ਜੁੱਲੀ ਬਿਸਤਰਾ ਗੋਲ ਹੋ ਗਿਆ, ਨੌਕਰੀ ਵੀ ਗਈ, ਘਰ ਵਾਲੀ ਵੀ ਗਈ, 35 ਲੱਖ ਰੁਪਈਆ ਵੀ ਗਿਆ ਤੇ ਟਿੱਚਰਾਂ ਮਖੌਲ ਵੱਖਰੇ। ਆਹ ਕੁਝ ਹੋਇਆ ਵਿਚਾਰੇ ਇਸ ਫੱਕਰ ਬੰਦੇ ਨਾਲ। ਇਸ ਗੱਲ ਕਰਕੇ ਨਾ ਮੈਂ ਇੱਕ ਗੱਲ ਆਮ ਕਹਿੰਦਾ ਹੁੰਨਾ ਕਿ ਸੱਪ ਤੇ ਯਕੀਨ ਕਰ ਲਿਆ ਜੇ, ਪਰ ਕਦੇ ਵੀ ਆਈਲੈਟਸ ਵਾਲੀ ਕੁੜੀ ਤੇ ਯਕੀਨ ਨਾ ਕਰਿਆ ਜੇ। ਮੈਂ ਫੇਰ ਕਹਿੰਦਾ, ਮੈਂ ਸਾਰੀਆਂ ਨੂੰ ਮਾੜਾ ਨਹੀਂ ਕਹਿੰਦਾ, 30% ਕੁੜੀਆਂ ਚੰਗੀਆਂ ਵੀ ਨੇ ਜਿਹੜੀਆਂ ਆਈਲੈਟਸ ਕਰਾ ਕੇ ਵਿਆਹ ਕਰਾ ਕੇ ਗਈਆਂ ਬਾਹਰ, ਉਹਨਾਂ ਨੇ ਦੇ ਪਰਿਵਾਰ ਸਾਂਭੇ, ਪਰਿਵਾਰਾਂ ਨੂੰ ਸਟੈਂਡ ਕੀਤਾ, ਘਰ ਵਾਲੇ ਨੂੰ ਬਾਹਰ ਬੁਲਾਇਆ, ਵਫਾਦਾਰੀ ਕੀਤੀ। ਨਹੀਂ ਤਾਂ 70% ਕੁੜੀਆਂ ਨੇ ਵਿਆਹ ਕਰਾ ਕੇ ਬਾਹਰ ਜਾ ਕੇ ਢੂਏ ਤੇ ਲੱਤ ਮਾਰੀ ਆ। ਪੰਜਾਬ ਦੇ ਹਰ ਚੌਥੇ ਘਰ ਦਾ ਦਰਦ ਆ ਇਹ। ਬਹੁਤ ਸਾਰੇ ਮੁੰਡੇ ਨਸ਼ਿਆਂ ਦੀ ਭੇਟ ਚੜ੍ਹ ਗਏ, ਬਹੁਤ ਸਾਰੇ ਮੁੰਡੇ ਜਹਾਨੋਂ ਚਲੇ ਗਏ ਘਰ ਵਾਲੀਆਂ ਦੇ ਧੋਖੇ ਕਰਕੇ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਇਸ ਭਰਾ ਨੂੰ ਇਨਸਾਫ ਮਿਲੇ, ਕਿਉਂਕਿ ਬਈ ਪੈਸੇ ਕੋਈ ਰੁੱਖਾਂ ਨੂੰ ਨਹੀਂ ਲੱਗਦੇ ਜਿਹੜਾ ਬੰਦਾ ਤੋੜ ਤੋੜ ਕੇ ਲਾ ਦੇ। ਹਰੇਕ ਬੰਦੇ ਦੀ ਹੱਕ ਹਲਾਲ ਦੀ ਕਮਾਈ ਹੁੰਦੀ ਆ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਲੋਕੋ ਆਪਦੇ ਪੁੱਤ ਬਚਾ ਲਓ, ਪੁੱਤ ਬਚਾ ਲਓ, ਇਹ ਡੈਣਾਂ ਖੂਨ ਪੀਣੀਆਂ ਨੇ, ਇਹਨਾਂ ਤੋਂ ਆਪਦੇ ਪੁੱਤ ਬਚਾ ਲਓ। ਬਾਹਰ ਗਈ ਜਨਾਨੀ ਤੇ ਕਦੇ ਅੰਨ੍ਹਾ ਯਕੀਨ ਨਾ ਕਰੋ, ਵਿਸ਼ਵਾਸ ਨਾ ਕਰੋ। ਮੈਂ ਸਾਰੀਆਂ ਨੂੰ ਨਹੀਂ ਕਹਿੰਦਾ, ਪਰ 100 ਚੋਂ 70% ਜਨਾਨੀਆਂ ਨੇ ਧੋਖੇ ਕੀਤੇ ਆ, ਇਹ ਗੱਲ ਦਾ ਮੈਂ ਦਾਅਵਾ ਕਰਦਾ, ਠੋਕ ਕੇ ਕਹਿੰਦਾ ਇਹ ਗੱਲ ਮੈਂ ਕਿ 70% ਕੁੜੀਆਂ ਨੇ ਮੁੰਡਿਆਂ ਦੇ ਨਾਲ ਧੋਖੇ ਕੀਤੇ ਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।